ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬੀ ਸੂਟ KB Embroidery ਦੇ ਵਿੱਚ। ਜਿਨ੍ਹਾਂ ਆਪਣੇ ਭੈਣਾਂ ਨੇ ਆਪਣੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਅਤੇ ਤੁਸੀਂ ਸੋਹਣੇ ਸੋਹਣੇ ਸੂਟ ਜਲਦੀ ਹੀ ਪਸੰਦ ਕਰ ਸਕੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹੋਰ ਬਹੁਤ ਹੀ ਸੋਹਣਾ ਨਿਊ ਟ੍ਰੈਂਡਿੰਗ ਦਾ ਡਿਜ਼ਾਈਨ, ਨਿਊ ਸਟਾਕ ਆਪਾਂ ਨੇ ਰੈਡੀ ਕੀਤਾ ਹੈ। ਤਾਂ ਆਪਣੀ ਵੀਡੀਓ ਸਾਰੀਆਂ ਭੈਣਾਂ ਨੂੰ ਰਿਕੁਐਸਟ ਆ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਾਰੇ ਆਪਣੇ ਆਪਣੇ ਅੱਗੇ ਅੱਗੇ ਜੋ ਵੀ ਰਿਲੇਟਿਵ ਨੇ ਸਾਰਿਆਂ ਨੂੰ ਅੱਗੇ ਸ਼ੇਅਰ ਕਰਿਓ, ਤਾਂ ਜੋ ਸਭ ਨੂੰ ਆਪਣਾ ਜਿਹੜਾ ਸੂਟ ਪਸੰਦ ਆਵੇ ਤੇ ਅੱਗੇ ਅੱਗੇ ਉਹ ਆਪਣੇ ਆਰਡਰ ਕਰਨ। ਤੇ ਤੁਸੀਂ ਸੂਟ ਦੇਖੋਗੇ, ਜਿਹੜਾ ਆਪਾਂ ਵੀਡੀਓ ਦੇ ਵਿੱਚ ਸੂਟ ਦਿਖਾ ਰਹੇ ਹਾਂ, ਜਿਹੜਾ ਸੂਟ ਮੈਂ ਪਾਇਆ ਹੋਇਆ ਤੁਸੀਂ ਦੇਖੋ, ਪਾਇਆ ਹੋਇਆ ਸੂਟ ਜਿਹੜਾ ਇਹ ਐਵੇਂ ਲੱਗਦਾ ਗਾ, ਤੁਸੀਂ ਦੇਖ ਰਹੇ ਹੋ। ਇਹਦੀ ਸਲਵਾਰ ਦੇ ਉੱਪਰ ਵਰਕ ਆ ਜਾਊਗਾ, ਸਲਵਾਰ ਦੇ ਉੱਪਰ ਵਰਕ ਆ ਜਾਊਗਾ। ਜਾਰਜੱਟ ਦਾ ਜਿਹੜਾ ਇਹ ਫੈਬਰਿਕ ਰਹੂਗਾ, ਸਲਵਾਰ ਦੇ ਉੱਪਰ ਵਰਕ ਆਪਾਂ ਦਿਖਾ ਰਹੇ ਹਾਂ ਤੁਹਾਨੂੰ। ਤੇ ਜਿਹੜੀ ਸ਼ਰਟ ਆ ਗਈ, ਇਹ ਸ਼ਰਟ ਆ ਗਈ, ਟਾਈ ਐਂਡ ਡਾਈ ਦੀ ਸ਼ਰਟ ਆ ਗਈ ਵੀ ਪਿਓਰ ਬੰਬਰ ਦੇ ਵਿੱਚ ਜਿਹੜਾ ਇਹ ਸੂਟ ਰੈਡੀ ਹੋਇਆ। ਤੁਸੀਂ ਲੈਸ ਵਗੈਰਾ ਦੇਖ ਰਹੇ ਹੋ ਲੱਗੀ ਹੋਈ ਤੇ ਸੇਮ ਹੀ ਇਹਦੇ ਬਾਜ਼ੂ ਆ ਜਾਣਗੇ। ਤੇ ਨਾਲ ਜਿਹੜਾ ਆ ਗਿਆ ਇਹ ਦੁਪੱਟਾ, ਇਹ ਆ ਗਿਆ ਜੀ ਟਾਈ ਐਂਡ ਡਾਈ ਦਾ ਦੁਪੱਟਾ। ਦੇਖੋ, ਇਹ ਆ ਗਿਆ ਟਾਈ ਐਂਡ ਡਾਈ ਦਾ ਦੁਪੱਟਾ। ਤੇ ਦੁਪੱਟੇ ਦੇ ਉੱਪਰ ਆਪਾਂ ਨੇ ਜਿਹੜੀ ਲੈਸ ਲਵਾ ਕੇ ਰੈਡੀ ਕੀਤਾ ਗਾ ਸੂਟ, ਬਹੁਤ ਹੀ ਸੋਹਣਾ ਤੇ ਪਿਆਰਾ ਇਹ ਸੂਟ ਜਿਹੜਾ ਰੈਡੀ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਘੈਂਟ ਸੋਹਣੀ ਚੀਜ਼ ਬਣੀ ਹੈ। ਨਿਊ ਸਟਾਕ ਦੇ ਵਿੱਚ ਆਪਾਂ ਇਹ ਰੈਡੀ ਕੀਤਾ, ਨਿਊ ਡਿਜ਼ਾਈਨ ਇਹ ਦੇਖੋ, ਤਾਂ ਟ੍ਰੈਂਡਿੰਗ ਦੇ ਵਿੱਚ ਬਹੁਤ ਹੀ ਜ਼ਿਆਦਾ ਡਿਜ਼ਾਈਨ ਜਿਹੜਾ ਇਹ ਚੱਲੂਗਾ ਤੇ ਬਹੁਤ ਹੀ ਸੋਹਣਾ ਦੇਖੋ। ਫਸਟ ਵਾਰ ਜਿਹੜਾ ਆਪਾਂ ਨੇ ਸੂਟ ਨਿਊ ਟ੍ਰੈਂਡਿੰਗ ਦੇ ਵਿੱਚ ਰੈਡੀ ਕੀਤਾ। ਇਹ ਡਿਜ਼ਾਈਨ ਸੂਟ ਐਵੇਂ ਲੱਗ ਰਿਹਾ ਮੇਰੇ ਪਾਇਆ ਹੋਇਆ, ਤੁਸੀਂ ਦੇਖ ਰਹੇ ਹੋ। ਵੈਸੇ ਮੈਨੂੰ ਤਾਂ ਸੋਹਣਾ ਲੱਗ ਰਿਹਾ, ਬਾਕੀ ਤੁਸੀਂ ਆਪ ਦੱਸੋਗੇ, ਆਪਣੀ ਵੀਡੀਓ ਦੱਸੂਗੀ ਵੀ ਆਪਣਾ ਸੂਟ ਆ ਵੀ ਤੁਹਾਨੂੰ ਕਿੰਨਾ ਕੁ ਪਸੰਦ ਆਇਆ। ਜੋ ਵੀ ਮੇਰੇ ਭੈਣਾਂ ਵੀਡੀਓ ਦੇਖਣਗੇ ਵੀ ਉਹਨਾਂ ਨੂੰ ਸੂਟ ਕਿੰਨਾ ਕੁ ਪਸੰਦ ਆਇਆ, ਵੀਡੀਓ ਤੋਂ ਆਪਾਂ ਨੂੰ ਪਤਾ ਹੀ ਲੱਗ ਜੂਗਾ। ਸੋ ਜਿਹੜਾ ਤੁਸੀਂ ਸੂਟ ਦੇਖ ਰਹੇ ਹੋ ਤੇ ਆਪਣੀ ਵੀਡੀਓ ਨੂੰ ਤੁਸੀਂ ਸ਼ੇਅਰ ਕਰੋਗੇ ਤੇ ਪਤਾ ਲੱਗ ਜੂਗਾ ਤੇ ਪਸੰਦ ਕਰੋਗੇ, ਆਰਡਰ ਕਰੋਗੇ। ਤਾਂ ਆ ਤੁਸੀਂ ਸੂਟ ਦੇਖੋਗੇ ਤੇ ਇਹਦਾ ਆਪਾਂ ਸੇਮ ਇਹਦੇ ਨਾਲ ਦੇ ਆਪਾਂ ਨੇ ਸੂਟ ਰੈਡੀ ਵੀ ਕੀਤੇ ਨੇ, ਇਹ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ। ਇਹ ਆ ਗਈ ਜੀ ਬਾਟਮ। ਦੇਖੋ, ਤੁਸੀਂ ਵਰਕ ਹੁਣ ਨੇੜੇ ਤੋਂ ਦੇਖੋ, ਪਹਿਲਾਂ ਤਾਂ ਨਹੀਂ ਦਿਖ ਰਿਹਾ ਹੋਣਾ ਦੂਰ ਤੋਂ, ਇਹ ਨੇੜੇ ਤੋਂ ਵਰਕ ਹੈ। ਦੇਖੋ, ਚਿੜੀਆਂ ਬਣੀਆਂ ਹੋਈਆਂ ਨੇ, ਫਲਾਵਰ ਬਣੇ ਹੋਏ ਨੇ, ਪੱਤੀਆਂ ਬਣੀਆਂ ਹੋਈਆਂ ਨੇ। ਬਹੁਤ ਹੀ ਸੋਹਣੀ ਜਿਹੜੀ ਇਹ ਚੀਜ਼ ਰੈਡੀ ਹੋਈ ਹੈ। ਬਹੁਤ ਹੀ ਸੋਹਣਾ ਇਹ ਡਿਜ਼ਾਈਨ ਆਪਾਂ ਨੇ ਰੈਡੀ ਕੀਤਾ ਗਾ, ਬਹੁਤ ਹੀ ਪਿਆਰਾ। ਤੇ ਪਿਓਰ ਬੰਬਰ ਦੇ ਵਿੱਚ ਜਿਹੜਾ ਇਹ ਆਪਾਂ ਨੇ ਸੂਟ ਰੈਡੀ ਕੀਤਾ ਗਾ, ਪਿਓਰ ਬੰਬਰ ਹੈ ਇਹ, ਬੰਬਰ ਦੇ ਵਿੱਚ ਰੈਡੀ ਕੀਤਾ ਗਾ। ਤੇ ਇਹਦੀ ਆਜੂ ਇਹ ਸ਼ਰਟ ਟਾਈ ਐਂਡ ਡਾਈ ਦੀ। ਇਹ ਸ਼ਰਟ ਆਜੂ ਟਾਈ ਐਂਡ ਡਾਈ ਦੀ। ਦੇਖੋ, ਇਹਦੇ ਨੀਚੇ ਬੇਬੀ ਪਿੰਕ ਆ ਰਿਹਾ, ਉਹ ਤੁਹਾਡੀ ਇੱਛਾ ਹੋਊ ਵੀ ਤੁਸੀਂ ਨੀਚੇ ਸ਼ਰਟ ਦੇ ਬੇਬੀ ਪਿੰਕ ਕਰਨਾ ਜਾਂ ਮਜੈਂਟਾ ਕਰਨਾ, ਕਿਉਂਕਿ ਮੇਰੀ ਸ਼ਰਟ ਦੇ ਵਿੱਚ ਨੀਚੇ ਮਜੈਂਟਾ ਕਰਿਆ ਹੋਇਆ। ਤੁਸੀਂ ਜਿਵੇਂ ਵੀ ਕਰਨਾ ਉਵੇਂ ਤੁਹਾਡੀ ਇੱਛਾ ਹੋਊਗੀ। ਤੇ ਲੈਸ ਵਗੈਰਾ ਜਿਹੜੀ ਆਪਾਂ ਉਹ ਨਾਲ ਦਿੱਤੀ ਜਾਊਗੀ, ਜਿਵੇਂ ਸੂਟ ਦੇ ਵਿੱਚ ਵੀ ਮੈਂ ਸੂਟ ਦੇ ਉੱਪਰ ਲਾਈ ਹੋਈ ਹੈ, ਉਹ ਲੈਸ ਵਗੈਰਾ ਨਾਲ ਦਿੱਤੀ ਜਾਊਗੀ। ਇਹ ਸ਼ਰਟ ਆ ਗਈ, ਪਿਓਰ ਬੰਬਰ ਦੀ ਹੀ ਸ਼ਰਟ ਰਹੂਗੀ ਤੇ ਨਾਲ ਜਿਹੜਾ ਟਾਈ ਐਂਡ ਡਾਈ ਦਾ ਪਿਓਰ ਬੰਬਰ ਦਾ ਦੁਪੱਟਾ ਆ ਗਿਆ।
ਇਹ ਆ ਗਿਆ ਜੀ ਪਿਓਰ ਬੰਬਰ ਦਾ ਦੁਪੱਟਾ, 2.5 ਮੀਟਰ ਦਾ ਪੂਰਾ ਦੁਪੱਟਾ ਹੋਊਗਾ। ਦੇਖੋ, ਪਿਓਰ ਬੰਬਰ ਦਾ ਹੀ ਦੁਪੱਟਾ ਹੋਊਗਾ। ਤੇ ਜਿਵੇਂ ਵੀ ਮੇਰੀ ਭੈਣ ਦੀ ਚੁਆਇਸ ਹੋਊਗੀ, ਜਿਵੇਂ ਦੀ ਵੀ ਲੈਸ ਵਗੈਰਾ ਲਗਵਾਉਣੀ ਹੋਊਗੀ ਨਾ, ਉਵੇਂ ਦੀ ਲੈਸਿਸ ਵਗੈਰਾ ਆਪਾਂ ਜਿਹੜੀ ਤੁਹਾਨੂੰ ਲਾ ਕੇ ਦੇਵਾਂਗੇ। ਕਿਸੇ ਨੇ ਬਰੀਕ ਲਵਾਉਣੀ ਜਾਂ ਥੋੜੀ ਚੌੜੀ, ਜਿਵੇਂ ਦੀ ਆਪਣੀ ਆਪਾਂ ਕਹਿ ਦਈਏ ਭੈਣਾਂ ਦੀ ਚੁਆਇਸ ਹੁੰਦੀ ਹੈ, ਉਵੇਂ ਆਪਾਂ ਹਰ ਇੱਕ ਮੇਰੀ ਭੈਣ ਦੀ ਚੁਆਇਸ ਪੂਰੀ ਕਰਕੇ ਸੂਟ ਦੇਵਾਂਗੇ। ਸੋ ਤੁਸੀਂ ਸੂਟ ਦੇਖ ਰਹੇ ਹੋ ਵੀਡੀਓ ਦਾ, ਬਹੁਤ ਹੀ ਸੋਹਣਾ, ਬਿਲਕੁਲ ਨਿਊ ਡਿਜ਼ਾਈਨ ਆਪਾਂ ਨੇ ਵੀਡੀਓ ਦੇ ਵਿੱਚ ਜਿਹੜਾ ਤੁਸੀਂ ਦੇਖ ਰਹੇ ਹੋ, ਹਜੇ ਤੱਕ ਫਿਲਹਾਲ ਕਿਸੇ ਨੇ ਵੀਡੀਓ 'ਚ ਨਹੀਂ ਪਾਇਆ ਹੋਣਾ, ਆਪਾਂ ਵੀਡੀਓ ਦੇ ਵਿੱਚ ਪਾ ਤਾ। ਤੁਸੀਂ ਸੂਟ ਦੇਖੋ, ਪਸੰਦ ਕਰਿਓ ਤੇ ਆਰਡਰ ਕਰਿਓ। ਬਹੁਤ ਹੀ ਸੋਹਣਾ ਜਿਹੜਾ ਇਹ ਸੂਟ ਆਪਾਂ ਨੇ ਰੈਡੀ ਕੀਤਾ ਗਾ। ਤੇ ਜਿੰਨਾ ਵੀ ਮੇਰੀ ਭੈਣਾਂ ਨੇ ਇਹ ਸੂਟ ਦੇ ਆਰਡਰ ਦੇਣੇ ਨੇ, ਤੁਸੀਂ ਸੂਟ ਇਹ ਸਾਡੇ ਨੂੰ ਆਰਡਰ ਦੇ ਸਕਦੇ ਹੋ, ਕਿਉਂਕਿ ਬਹੁਤ ਹੀ ਸੋਹਣਾ ਇਹ ਪਿਆਰਾ ਜਿਹੜਾ ਆਪਾਂ ਨੇ ਸੂਟ ਰੈਡੀ ਕੀਤਾ ਗਿਆ। ਤੇ ਦੂਸਰੇ ਨੰਬਰ ਤੇ ਜਿਹੜਾ ਆਪਾਂ ਇਹ ਸੂਟ ਰੈਡੀ ਕੀਤਾ ਹੈ, ਬੰਬਰ ਦੇ ਵਿੱਚ ਰੈਡੀ ਕੀਤਾ ਹੈ। ਤਾਂ ਕਿਸੇ ਮੇਰੀ ਭੈਣ ਨੇ ਜਿਵੇਂ ਮਸਲੀਨ ਦੇ ਵਿੱਚ ਸੂਟ ਰੈਡੀ ਕਰਾਉਣਾ ਹੋਵੇ, ਮਸਲੀਨ ਦੇ ਵਿੱਚ ਵੀ ਕਰਵਾ ਸਕਦਾ ਹੈ, ਜਾਂ ਕਿਸੇ ਦੀ ਵੀ ਕਲਰ ਚੁਆਇਸ ਹੋਵੇ, ਜਿਵੇਂ ਮਜੈਂਟਾ ਤੇ ਪਿੰਕ ਦੇ ਵਿੱਚ ਹੈ, ਜਾਂ ਕੋਈ ਹੋਰ ਕਲਰ ਦੀ ਸ਼ੇਡ ਪਵਾਉਣੀ ਹੋਵੇ, ਉਹ ਤੁਸੀਂ ਦੱਸ ਕੇ ਤੁਸੀਂ ਸਾਡੇ ਤੋਂ ਉਹ ਵੀ ਉਵੇਂ ਦਾ ਕਰਵਾ ਸਕਦੇ ਹੋ। ਇਹ ਸੂਟ ਮਸਲੀਨ ਦੇ ਵਿੱਚ ਵੀ ਰੈਡੀ ਹੋ ਜੂ ਤੇ ਬੰਬਰ ਦੇ ਵਿੱਚ ਵੀ ਆਪਾਂ ਨੇ ਰੈਡੀ ਕੀਤਾ ਹੈ। ਤੇ ਇਹ ਆਪਣੇ ਲਵੋਂ ਸੂਟ ਦਾ ਪ੍ਰਾਈਸ ਰਹੂਗਾ 1600 ਰੁਪਏ। 1600 ਰੁਪਏ ਦੇ ਵਿੱਚ ਆਪਾਂ ਇਹ ਤੁਹਾਨੂੰ ਸੂਟ ਦੇਵਾਂਗੇ। ਸੋ ਕਿਸੇ ਵੀ ਮੇਰੀ ਭੈਣ ਨੂੰ ਸੂਟ ਪਸੰਦ ਆਉਂਦਾ ਹੈ ਤਾਂ ਸੂਟ ਤੁਸੀਂ ਸਾਡੇ ਕੋਲ ਆਰਡਰ ਕਰੋ ਤੇ ਜਲਦੀ ਜਲਦੀ ਤੁਸੀਂ ਜਿਹੜੀ ਆਪਦੀ ਬੁੱਕ ਫਾਸਟ ਤੋਂ ਫਾਸਟ ਵੀ ਜਲਦੀ ਜਲਦੀ ਬੁੱਕ ਕਰੋ। ਬਹੁਤ ਹੀ ਸੋਹਣੇ ਤੇ ਪਿਆਰੇ ਸੂਟ ਨੇ। ਤੇ ਇਹ ਸੀ ਆਪਣੇ ਜਿਹੜੇ ਅੱਜ ਦੀ ਵੀਡੀਓ ਦਾ ਆਪਾਂ ਤੁਹਾਨੂੰ ਸੂਟ ਦਿਖਾਇਆ, ਬਹੁਤ ਹੀ ਸੋਹਣਾ ਪਿਆਰਾ ਸੂਟ ਹੈ। ਤਾਂ ਜਲਦੀ ਜਲਦੀ ਤੁਸੀਂ ਆਰਡਰ ਕਰ ਸਕਦੇ ਹੋ। ਸਕਰੀਨ ਦੇ ਉੱਪਰ ਜਿਹੜਾ ਆਪਣਾ ਨੰਬਰ ਦਿੱਤਾ ਹੈ, ਉਹ ਨੰਬਰ ਤੇ ਤੁਸੀਂ ਮੈਸੇਜ ਕਰਕੇ ਆਪਦਾ ਸੂਟ ਬੁੱਕ ਕਰੋ। ਅੱਜ ਦੇ ਲਈ ਇੰਨਾ, thank.